Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਹਰ ਰੋਜ਼ ਦੀ ਤਰ੍ਹਾਂ ਮੇਰੇ ਨਾਲ ਜੁੜੇ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਪੰਜਾਬ ਦੀ ਸਿਆਸਤ 'ਚ ਇਸ ਸਮੇਂ ਚਾਰੇ ਪਾਸੇ ਚਰਚਾ ਚੱਲ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਭਾਜਪਾ ਦੇ ਵਿੱਚ ਐਂਟਰੀ ਲੈ ਸਕਦੇ ਨੇ। ਸਵਾਲ ਤਾਂ ਇਹ, ਜੇ ਐਂਟਰੀ ਲੈਂਦੇ ਨੇ ਤਾਂ ਸਤਾਈ ਦੇ ਵਿੱਚ ਭਾਜਪਾ ਨੂੰ ਕਿੰਨਾ ਕੁ ਫਾਇਦਾ ਹੈ ਜਾਂ ਨਵਜੋਤ ਸਿੱਧੂ ਨੂੰ ਕਿੰਨਾ ਕੁ ਫਾਇਦਾ ਕਾਂਗਰਸ ਛੱਡ ਕੇ?
ਅ ਲਗਨ ਜੀ, ਜਿਹੜੀ ਤੁਸੀਂ ਨਵਜੋਤ ਸਿੱਧੂ ਦੀ ਸਰਗਰਮੀ ਦੀ ਗੱਲ ਕੀਤੀ ਹੈ ਜਾਂ ਭਾਜਪਾ ਨੂੰ ਫਾਇਦਾ ਜਾਂ ਨੁਕਸਾਨ ਕਾਂਗਰਸ ਦੀ ਗੱਲ ਕੀਤੀ ਹੈ, ਜੇ ਦੇਖਿਆ ਜਾਵੇ ਤਾਂ ਦੇਖੋ ਨਵਜੋਤ ਸਿੱਧੂ ਲੰਬੇ ਸਮੇਂ ਤੋਂ ਉਹਨਾਂ ਨੇ ਕਦੇ ਕਿਸੇ ਪਾਰਟੀ 'ਚ ਪਹਿਲਾਂ ਤਾਂ ਦੇਖੋ ਦਲ ਬਦਲੀ ਕਰਕੇ, ਫਿਰ ਕਦੇ ਸਰਗਰਮ ਹੋ ਕੇ, ਕਦੇ ਪੈਰ ਪਿੱਛੇ ਖਿੱਚ ਲਿਆ, ਕਦੇ ਅੱਗੇ ਵਧਾ ਲਿਆ, ਫਿਰ ਖਾਸ ਕਰ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ, ਚੋਣਾਂ ਦੇ ਦਿਨਾਂ 'ਚ ਜਦੋਂ ਚੋਣਾਂ ਨੇੜੇ ਆ ਜਾਂਦੀਆਂ, ਉਦੋਂ ਆ ਕੇ ਕਿਸੇ ਪਾਰਟੀ 'ਚ ਸਰਗਰਮ ਹੋਣਾ ਤੇ ਫਿਰ ਪਤਾ ਹੀ ਨਹੀਂ ਲੱਗਦਾ ਕਦੋਂ ਗਾਇਬ ਹੋ ਜਾਣਾ।
ਹੂੰ ਜੀ।
ਕਦੇ ਰਾਜਨੀਤੀ ਦੇ ਮੰਚ ਤੇ ਬੈਠੇ ਨਜ਼ਰ ਆਉਂਦੇ ਆ ਤੇ ਦੂਸਰੇ ਦਿਨ ਜਾ ਕੇ ਬੰਬੇ ਉਹ ਹਾਸ ਰਸ ਵਾਲੇ ਮੰਚ ਤੇ ਚਲੇ ਜਾਂਦੇ ਆ।
ਹੂੰ ਵਾਕਈ। ਹੂੰ
ਕਹਿਣ ਤੋਂ ਭਾਵ ਆ ਵੀ ਜਦੋਂ ਕੋਈ ਲੀਡਰ ਆਪਣਾ ਲੋਕਾਂ 'ਚ ਵਿਸ਼ਵਾਸ ਜਿਹਾ ਗਵਾ ਲੇ ਨਾ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ ਕਿਸੇ ਨਾਲ, ਜਾਂ ਲੋਕਾਂ ਨੂੰ ਭਾਵਨਾਵਾਂ ਹੁੰਦੀਆਂ, ਭਾਵਨਾਵਾਂ ਲੋਕਾਂ ਦੀਆਂ ਹੁੰਦੀਆਂ, ਜਦੋਂ ਤੁਸੀਂ ਉਹਨਾਂ ਨਾਲ ਇੱਕਦਮ ਮਤਲਬ ਕਿਤੇ ਫਰੰਟ ਤੇ ਆ ਜਾਂਦੇ ਹੋ, ਇੱਕਦਮ ਬੈਕ ਫੁੱਟ ਤੇ ਚਲੇ ਜਾਂਦੇ ਹੋ, ਉਸ ਲੀਡਰ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ।
ਵਾਕਈ।
ਠੀਕ ਆ, ਚਲੋ ਕਾਂਗਰਸ ਦੇ ਇੱਕ ਵੱਡੇ ਚਿਹਰੇ ਨੇ, ਕਾਂਗਰਸ ਪਾਰਟੀ ਹਾਈ ਕਮਾਨ ਤੱਕ ਉਹਨਾਂ ਦੀ ਪਹੁੰਚ ਹੈ, ਬੀਜੇਪੀ ਦੀ ਵੀ ਜਿਹੜੀ ਕੌਮੀ ਲੀਡਰਸ਼ਿਪ ਆ ਉਹਨਾਂ ਤੱਕ ਉਹਨਾਂ ਦੀ ਪਹੁੰਚ ਹੈਗੀ ਹੈ, ਪਰ ਜੇ ਤੁਸੀਂ ਕਹੋ ਵੀ ਬਹੁਤਾ ਕੋਈ ਫਾਇਦਾ ਹੋਊਗਾ ਜਾਂ ਬਹੁਤ ਵੱਡੀ ਸਰਗਰਮ ਭਾਜਪਾ ਨੂੰ ਕਰ ਦੇਣਗੇ, ਆਪਾਂ ਇਹ ਗੱਲਾਂ ਚਰਚਾ ਕਰ ਚੁੱਕੇ ਹਾਂ ਕਿ ਭਾਜਪਾ ਨੂੰ ਪੰਜਾਬ 'ਚ ਸਰਗਰਮ ਹੋਣ ਲਈ ਪੰਜਾਬ ਦੇ ਮੁੱਦਿਆਂ ਜਾਂ ਜਿਹੜੇ ਇੱਥੋਂ ਦੀ ਜੜ ਨਾਲ ਜੁੜੇ ਹੋਏ ਮੁੱਦੇ ਆ ਉਹਨਾਂ ਤੇ ਧਿਆਨ ਕੇਂਦਰਿਤ ਕਰਨਾ ਪਊਗਾ।
ਹੂੰ ਹੂੰ ਹੂੰ
ਲੀਡਰਸ਼ਿਪ ਚਲੋ ਠੀਕ ਆ, ਲੀਡਰ ਚਿਹਰੇ ਦੀ ਵੀ ਰਾਜਨੀਤੀ ਚਿਹਰੇ ਤੇ ਵੀ ਹੁੰਦੀ ਹੈ, ਪਰ ਇਹ ਜਿਹੜੀ ਮੁੱਖ ਮੁੱਦਾ ਤਾਂ ਉਹੀ ਆ ਵੀ ਭਾਜਪਾ ਨੂੰ ਜਿਹੜੀ ਆਪਦੀ ਰਾਜਨੀਤੀ ਪੰਜਾਬ ਦੇ ਮੁੱਦਿਆਂ ਤੇ ਕਰਨੀ ਪਊਗੀ ਤੇ ਉਹਦੇ ਨਾਲ ਕੋਈ ਮੈਨੂੰ ਨਹੀਂ ਲੱਗਦਾ ਕੋਈ ਬਹੁਤਾ ਫਾਇਦਾ ਹੋਊਗਾ, ਜਿਹੜੀ ਤੁਸੀਂ ਗੱਲ ਕੀਤੀ।
ਹੂੰ ਹੂੰ ਜੀ।
ਤੁਸੀਂ ਗੱਲ
ਜੋਗਿੰਦਰ ਜੀ, ਇਹਦੇ ਨਾਲ ਇਹ ਇਹ ਵੀ ਹੈ ਕਿ ਨਵਜੋਤ ਕੌਰ ਸਿੱਧੂ ਨੇ ਪੰਜ ਸੌ ਕਰੋੜ ਵਾਲਾ ਬਿਆਨ ਦਿੱਤਾ ਔਰ ਉਸ ਬਿਆਨ ਤੋਂ ਬਾਅਦ ਕਾਫੀ ਜ਼ਿਆਦਾ ਵਿਵਾਦ ਹੋਇਆ ਪੰਜਾਬ ਦੀ ਸਿਆਸਤ 'ਚ। ਗੱਲ ਤਾਂ ਇਹ ਵੀ ਕੀ ਲੱਗਦਾ ਇਹ 'ਚ ਕਿੰਨੀ ਕੁ ਸੱਚਾਈ ਹੋਊਗੀ ਪੰਜ ਸੌ ਕਰੋੜ ਵਾਲੇ ਬਿਆਨ 'ਚ?
ਦੇਖੋ ਲਗਨ, ਚਾਹੇ ਰਜਵਾੜਾ ਸ਼ਾਹੀ ਰਹੀ ਹੈ ਚਾਹੇ ਰਾਜਾ ਸ਼ਾਹੀ ਰਹੀ ਹੈ, ਨਜ਼ਰਾਨੇ ਤਾਂ ਭੇਟ ਹੁੰਦੇ ਹੀ ਹੈ।
ਹੂੰ
ਇਹ ਇਹ ਇਹਦੇ ਪਿੱਛੇ ਸੱਚ ਅਸਲੀਅਤ ਜਿਹੜੀ ਆ, ਉਹ ਜਿਹੜੇ ਵੱਡੇ ਚਿਹਰੇ ਨੇ ਰਾਜਨੀਤੀ ਦੇ ਜਾਂ ਇਸ ਰਣਨੀਤੀ ਦੇ, ਉਹਨਾਂ ਨੂੰ ਪਤਾ ਜਿਹੜੇ ਕਿਸੇ ਵੀ, ਚਾਹੇ ਉਹ ਕੋਈ ਵੀ ਸੱਤਾਧਾਰੀ ਧਿਰ ਹੈ, ਜਿਹੜੀ ਨੈਸ਼ਨਲ ਪਾਰਟੀ ਆ, ਉਹ 'ਚ ਉੱਪਰਲੇ ਲੈਵਲ ਤੇ ਨਜ਼ਰਾਨੇ ਤਾਂ ਜਾਂਦੇ ਹੀ ਆ।
ਹੂੰ।
ਔਰ ਇਹ ਇਹਦੇ ਪਿੱਛੇ ਕੁਛ ਨਾ ਕੁਛ ਸੱਚ ਤਾਂ ਹੋਊਗਾ ਹੀ, ਉਹਨੇ ਜਿਹੜਾ ਬੋਲਿਆ।
ਹੂੰ।
ਬਾਕੀ ਜਿਹੜੇ ਦੇਖੋ, ਜਦੋਂ ਬੰਦਾ ਕਿਸੇ 'ਚ ਉਹ ਤੋਂ ਪਿੱਛੇ ਚਲਿਆ ਜਾਵੇ ਨਾ ਕਿਸੇ ਦੌੜ ਚੋਂ, ਹੁਣ ਕੈਪਟਨ ਸਾਹਿਬ ਦਾ ਵੀ ਬਿਆਨ ਆਇਆ ਜਾਂ ਨਵਜੋਤ ਸਿੱਧੂ ਦਾ ਇਹਦਾ ਉਹਦਾ ਬਿਆਨ ਆਇਆ ਬੀਬੀ ਜੀ ਦਾ, ਇਹ ਇਹ ਦੇਖੋ ਇਹਨਾਂ ਇਹਨਾਂ ਬਿਆਨਾਂ 'ਚ ਸੱਚਾਈ ਹੈਗੀ ਆ।
ਹੂੰ। ਹੂੰ। ਹੂੰ।
ਪਰ ਇਹ ਮਤਲਬ ਜਦੋਂ ਤੁਸੀਂ ਕਿਸੇ ਕਿਸੇ ਉਹ ਚੋਂ ਦੌੜ ਚੋਂ ਬੈਕਫੁੱਟ ਤੇ ਹੁੰਦੇ, ਉਹਨਾਂ ਦਾ ਬਹੁਤਾ ਨੋਟਿਸ ਨਹੀਂ ਲਿਆ ਜਾਂਦਾ ਗਾ। ਮੈਂ ਕੈਪਟਨ ਸਾਹਿਬ ਦਾ ਵੀ ਬਿਆਨ ਆਇਆ ਵੀ
ਜੀ।
ਉਹਦੀ ਪਿਛਲੇ ਦਿਨੀ ਜਿਹੜੀ ਇੱਕ ਇੰਟਰਵਿਊ ਹੋਈ ਆ, ਉਹ 'ਚੋਂ ਉਹ ਕਹਿ ਰਹੇ ਆ ਵੀ ਦਰਬਾਰ ਸਾਹਿਬ 'ਚ ਜਦੋਂ ਹਥਿਆਰ ਗਏ ਆ ਸੰਤ ਜਰਨੈਲ ਸਿੰਘ ਜੀ ਵੇਲੇ, ਵੀ ਉਹ ਦਰਬਾਰਾ ਸਿੰਘ ਦੀ ਸਰਕਾਰ ਸਮੇਂ ਗਏ ਆ ਜਾਂ ਉਹਨਾਂ ਦਾ ਉਹ 'ਚ ਰੋਲ ਸੀ।
ਜੀ। ਹੂੰ। ਹੂੰ।
ਦਰਬਾਰਾ ਸਿੰਘ ਬੜੀ ਇੱਕ, ਮੈਂ ਜਗਮੀਤ ਬਰਾੜ ਜਿਹੜੇ ਕਾਂਗਰਸ ਦੇ ਬੜੇ ਸੀਨੀਅਰ ਲੀਡਰ ਰਹੇ ਆ ਔਰ ਮੈਂਬਰ ਪਾਰਲੀਮੈਂਟ ਰਹੇ ਆ, ਮੈਂ ਉਹਨਾਂ ਦੀ ਉਹਨਾਂ ਨੇ ਉਸ ਹੋਰ ਨਹੀਂ ਕੋਈ ਲੀਡਰ ਬੋਲਿਆ ਗਾ ਕੈਪਟਨ ਸਾਹਿਬ ਦੀ ਇੰਟਰਵਿਊ ਤੇ, ਉਹ ਉਹਨਾਂ ਨੇ ਅੱਗੇ ਆ ਕੇ ਬੋਲਿਆ ਵੀ ਉਹਨਾਂ ਦੀ ਸ਼ਖਸੀਅਤ ਬਾਰੇ ਦੱਸਿਆ ਵੀ ਉਹ ਇੱਕ ਆਜ਼ਾਦੀ ਘੁਲਾਟੀਏ ਪਰਿਵਾਰ ਨਾਲ ਸੰਬੰਧਿਤ ਸੀ, ਉਹਨਾਂ ਨੇ ਵੱਖ-ਵੱਖ ਜਿਹੜੇ ਮੋਰਚੇ ਸੀ ਉਹਨਾਂ 'ਚ ਭਾਗ ਲਿਆ ਔਰ ਬੜੀਆਂ ਬੜਾ ਸੰਘਰਸ਼ਮਈ ਉਹਨਾਂ ਦਾ ਜੀਵਨ ਰਿਹਾ।
ਜੀ। ਹੂੰ। ਹੂੰ।
ਔਰ ਉਹੇ ਜਿਹੇ ਆਗੂਆਂ ਤੇ ਜਿਹੜੇ ਪੰਜਾਬ ਪੱਖੀ ਜਾਂ ਲੋਕ ਪੱਖੀ ਰਹੇ ਆ, ਉਹਨਾਂ ਤੇ ਤੁਸੀਂ ਉਂਗਲ ਉਠਾਉਂਦੇ ਹੋ ਜਾਂ ਇੱਦਾਂ ਦੇ ਵਿਵਾਦਤ ਬਿਆਨ ਦਿੰਦੇ ਹੋ, ਉਹ ਫਿਰ ਜਦੋਂ ਬੰਦਾ ਆਪ ਰਾਜਨੀਤੀ 'ਚ ਬੈਕਫੁੱਟ ਤੇ ਹੋਵੇ, ਉਹਨਾਂ ਦਾ ਬਹੁਤਾ ਕੋਈ ਅਸਰ ਨਹੀਂ ਹੁੰਦਾ।
ਹੂੰ।
ਦੇਖੋ ਜਿਹੜੀ ਇਹ ਗੱਲ ਜ਼ਰੂਰ ਆ ਬਈ ਨਜ਼ਰਾਨੇ, ਆਪਾਂ ਫਿਰ ਗੱਲ ਰਿਪੀਟ ਕਰ ਲੈਂਦੇ ਆ ਵੀ ਇਹ ਤਾਂ ਜਾਂਦੇ ਹੀ ਆ, ਔਰ ਇਹ ਜਿਹੀਆਂ ਜਿਹੜੀ ਕਰੋੜਾਂ ਦੀ ਖੇਡ ਤਾਂ ਹੈਗੀ ਆ, ਉਹ ਕਿਸੇ ਵੀ ਪਾਰਟੀ ਆ, ਸਾਰੀਆਂ ਹੀ ਪਾਰਟੀਆਂ ਇਸ ਹਮਾਮ 'ਚ ਨੰਗੀਆਂ ਨੇ, ਸਾਰੇ ਲੀਡਰ ਇਸ ਹਮਾਮ 'ਚ ਨੰਗੇ।
ਜੀ। ਹੂੰ। ਹੂੰ। ਜੀ।
ਜੀ ਜੀ।
ਜੀ।
ਜੋਗਿੰਦਰ ਜੀ, ਨਵਜੋਤ ਕੌਰ ਸਿੱਧੂ ਦੇ ਵੱਲੋਂ ਇੱਕ ਹੋਰ ਬਿਆਨ ਦਿੱਤਾ ਗਿਆ ਸੀ। ਉਹ ਕਹਿੰਦੇ ਕਿ ਵੀ ਇਹਨਾਂ ਤੋਂ ਪਹਿਲਾਂ ਕੁਝ ਅਜਿਹਾ ਬਿਆਨ ਸੀ ਕਿ ਇਹਨਾਂ ਤੋਂ ਪਹਿਲਾਂ, ਯਾਨੀ ਕਿ ਨਵਜੋਤ ਸਿੱਧੂ ਤੋਂ ਪਹਿਲਾਂ ਪੰਜ ਛੇ ਮੁੱਖ ਮੰਤਰੀ ਤਾਂ ਪਹਿਲਾਂ ਹੀ ਬਣੇ ਫਿਰਦੇ ਆ, ਯਾਨੀ ਕਿ ਇੱਕ ਹਿਸਾਬ ਦੀ ਕਾਂਗਰਸ ਦੀ ਧੜੇਬੰਦੀ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ। ਔਰ ਸਵਾਲ ਤਾਂ ਹੈ ਕਿ ਕਾਂਗਰਸ ਦੀ ਧੜੇਬੰਦੀ ਇੰਨੀ ਜ਼ਿਆਦਾ ਵਾ ਕਿ ਸਤਾਈ ਵਾਸਤੇ ਤੁਹਾਨੂੰ ਕੀ ਲੱਗਦਾ ਕਿ ਸਵੱਛ, ਆਪਾਂ ਕਹੀਏ ਸਾਫ਼ ਚਿਹਰਾ ਜਾਂ ਸਵੱਛ ਚਿਹਰਾ, ਨਿਰਵਿਘਨ ਜਿੱਤੇ ਕੋਈ ਨਿਰਵਿਵਾਦ ਚਿਹਰਾ ਤੁਹਾਨੂੰ ਲੱਗਦਾ ਹੋਵੇ?
ਆ ਦੇਖੋ ਲਗਨ ਆਪਾਂ ਕਾਂਗਰਸ ਦੀ ਧੜੇਬੰਦੀ ਜਾਂ ਨਿਰਵਿਵਾਦ ਕਿਸੇ ਚਿਹਰੇ ਦੀ ਗੱਲ ਕਰਨ ਤੋਂ ਪਹਿਲਾਂ ਇਹ ਗੱਲ ਕਰ ਲਈਏ ਕਿ ਅਜੇ ਰਾਜਾ ਵੜਿੰਗ, ਜਿਸ ਤਰ੍ਹਾਂ ਉਹਨਾਂ ਦੀ ਚਰਚਾ ਚੱਲੀ ਹੈ ਵੀ ਉਹਨਾਂ ਦੇ ਜੀ ਅਸਤੀਫਾ ਲੈ ਲਿਆ ਉਹਨਾਂ ਤੋਂ, ਜਾਂ ਉਹ ਪਿਛਲੇ ਦਿਨਾਂ ਤੋਂ ਇਹ ਵੀ ਚਰਚਾਵਾਂ ਚੱਲ ਰਹੀਆਂ ਕਿ ਉਹਨਾਂ ਨੂੰ ਬਦਲਣ ਦੀ ਕਾਂਗਰਸ ਹਾਈਕਮਾਨ ਉਹਨਾਂ ਨੂੰ ਬਦਲ ਸਕਦੀ ਹੈ।
ਹੂੰ।
ਖੈਰ ਇਹਨਾਂ ਚਰਚਾਵਾਂ 'ਚ ਸੱਚਾਈ ਸੱਚ ਸੱਚ ਵੀ ਹੈਗਾ, ਕਿਉਂਕਿ ਆਪਾਂ ਦੇਖ ਲਈਏ ਤਾਂ ਜਿਮਨੀ ਚੋਣ ਤੋਂ ਬਾਅਦ ਇਹ ਚਰਚਾਵਾਂ ਛਿੜੀਆਂ ਨੇ, ਤੇ ਜਿਸ ਤਰ੍ਹਾਂ ਦਾ ਜਿਮਨੀ ਚੋਣ 'ਚ ਰਾਜਾ ਵੜਿੰਗ ਦਾ ਰੋਲ ਰਿਹਾ ਜਾਂ ਜਿਸ ਤਰ੍ਹਾਂ ਉਹਨੇ ਕਾਂਗਰਸ ਨੂੰ ਹਾਸ਼ੀਏ ਤੇ ਕੀਤਾ, ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨਾਂ ਤੇ ਵਿਵਾਦ ਛਿੜੇ ਨੇ, ਇਹ ਤਾਂ ਗੱਲ ਸੱਚ ਹੀ ਹੈ ਬਈ ਰਾਜਾ ਵੜਿੰਗ ਬਦਲਿਆ ਜਾਊਗਾ।
ਇਹ ਵੀ ਚਰਚਾ ਜੀ। ਹੂੰ। ਹੂੰ।
ਔਰ ਅਸਤੀਫੇ ਦੀ ਵੀ ਗੱਲ ਚੱਲ ਪਈ ਸੀ, ਪਰ ਉਹ 'ਚੋਂ ਸਪਸ਼ਟੀਕਰਨ ਦਿੰਦੇ ਵੀ ਨਜ਼ਰ ਆਇਆ ਵੀ ਮੇਰਾ ਮੈਂ ਜੀ ਅਜੇ ਅਸਤੀਫਾ ਨਹੀਂ ਦਿੱਤਾ, ਨਾ ਹੀ ਮੈਥੋਂ ਮੰਗਿਆ, ਦੇ ਇਹ 'ਚ ਕੋਈ ਸੱਚਾਈ ਨਹੀਂ ਮੈਂ ਜਿਹੜੀ ਸੁਣੀ ਆ। ਦੂਜੀ ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਚਰਨਜੀਤ ਚੰਨੀ ਦਾ ਨਾਂ ਹੈਗਾ ਔਰ ਉਹ ਉਹਨਾਂ ਨੇ ਜਿਸ ਤਰ੍ਹਾਂ ਦਾ ਉਹਨਾਂ ਦਾ ਰੋਲ ਰਿਹਾ, ਤਿੰਨ ਕੁ ਮਹੀਨੇ ਹੀ ਭਾਵੇਂ ਉਹ ਮੁੱਖ ਮੰਤਰੀ ਰਹੇ ਆ, ਤੇ ਉਹਨਾਂ ਨੇ ਜਿਸ ਤਰ੍ਹਾਂ ਲੋਕਾਂ ਨੂੰ ਜੋੜਿਆ ਜਾਂ ਲੋਕਾਂ 'ਚ ਇੱਕ ਚਰਚਾ ਛੇੜੀ ਹੈ, ਖਾਸ ਕਰ ਆਮ ਲੋਕਾਂ 'ਚ, ਪੰਜਾਬੀਆਂ 'ਚ, ਜਾਂ ਜਿਸ ਤਰ੍ਹਾਂ ਉਹਨਾਂ ਨੇ ਥੋੜ੍ਹੇ ਸਮੇਂ 'ਚ ਕਈ ਵੱਡੇ ਮਾਰਕੇ ਵੀ ਮਾਰੇ ਆ, ਉਹ ਉਹਨਾਂ ਦਾ ਨਾਮ ਚੱਲਦਾ ਪਿਆ।
ਜੀ। ਹੂੰ।
ਔਰ ਕਾਂਗਰਸ ਹਾਈ ਕਮਾਨ ਨੇ ਪਿਛਲੇ ਦਿਨਾਂ 'ਚ ਉਹਨਾਂ ਨੂੰ ਥਾਪੜਾ ਵੀ ਦਿੱਤਾ, ਜਾਂ ਜਿਸ ਤਰ੍ਹਾਂ ਚਰਚਾਵਾਂ ਚੱਲੀਆਂ ਕਿ ਰਾਹੁਲ ਗਾਂਧੀ ਵੱਲੋਂ ਸਾਰੇ ਵੱਖ-ਵੱਖ ਲੀਡਰਾਂ ਨੂੰ ਇਸ ਧੜੇਬੰਦੀ ਨੂੰ ਖਤਮ ਕਰਨ ਲਈ ਵੀ ਮੀਟਿੰਗਾਂ ਕੀਤੀਆਂ ਗਈਆਂ।
ਹੂੰ।
ਜਿਹੜੀ ਤੁਸੀਂ ਨਿਰਵਿਵਾਦ ਦੀ ਗੱਲ ਕਰਦੇ ਹੋ ਤਾਂ ਜੇ ਦੇਖੀਏ ਤਾਂ ਕਾਂਗਰਸ ਪਾਰਟੀ ਕੋਲੇ ਦੇਖੋ ਡਾਕਟਰ ਅਮਰ ਸਿੰਘ ਵੀ ਇੱਕ, ਉਹਨਾਂ ਦੇ ਨਾਂ ਦੀ ਵੀ ਚਰਚਾ ਹੈਗੀ ਆ। ਉਹ ਬੜੇ ਕਹਿ ਲਓ ਪਾਰਟੀ ਦੇ ਵੀ ਸੀਨੀਅਰ ਆਗੂ ਨੇ ਔਰ ਇੱਕ ਸੀਨੀਅਰ ਅਧਿਕਾਰੀ ਵੀ, ਅਫਸਰ ਵੀ ਰਹੇ ਨੇ ਉਹ।
ਜੀ। ਹੂੰ।
ਉਹਨਾਂ ਦੇ ਨਾਂ ਦੀ ਵੀ ਚਰਚਾ, ਦੋ ਵਾਰ ਮੈਂਬਰ ਪਾਰਲੀਮੈਂਟ ਵੀ ਬਣੇ ਆ ਫਤਿਹਗੜ੍ਹ ਸਾਹਿਬ ਤੋਂ, ਔਰ ਹੁਣ ਉਹ ਜੇ ਦੇਖੀਏ ਤਾਂ ਮੌਜੂਦਾ ਸੰਸਦੀ ਦਲ ਦੇ ਸਕੱਤਰ ਵੀ ਹੈਗੇ ਨੇ ਉਹ।
ਬਿਲਕੁਲ। ਹੂੰ।
ਔਰ ਉਹ ਵੱਖ-ਵੱਖ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਭਾਵੇਂ ਉਹ ਕਿਸੇ ਕਿਸੇ ਵਾਦ ਵਿਵਾਦ ਜਾਂ ਕਿਸੇ ਧੜੇਬੰਦੀ 'ਚ ਨਹੀਂ ਪੈਂਦੇ, ਪਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਦੇਖਿਓ ਜੇ ਕਿਸਾਨੀ ਦੇ ਮੁੱਦਿਆਂ ਤੇ ਕਿਸਾਨੀ ਸੰਘਰਸ਼ ਵੇਲੇ ਵੀ ਉਹ ਪਾਰਲੀਮੈਂਟ 'ਚ ਜੇ ਬੜੇ ਤੱਥਾਂ ਨਾਲ ਮੁੱਦੇ ਉਠਾਉਂਦੇ ਰਹੇ ਆ, ਕਿਉਂਕਿ ਉਹ ਹਨਾ ਮਤਲਬ ਉਹ ਉਹ ਇੱਕ ਨਿਰਵਿਵਾਦ ਚਿਹਰਾ ਹੈਗੇ ਨੇ ਇਹਨਾਂ ਕੋਲ, ਕਾਂਗਰਸ ਪਾਰਟੀ ਕੋਲੇ।
ਬਿਲਕੁਲ।
ਮੇਰਾ ਖਿਆਲ ਹੈ ਜਿਹੜੇ ਕਿਸੇ ਧੜੇਬੰਦੀ 'ਚ ਵੀ ਹੈ ਨਹੀਂ ਗੇ, ਉਹਨਾਂ ਦੇ ਨਾਂ ਦੀ ਵੀ ਚਰਚਾ ਹੈਗੀ ਆ।
ਹੂੰ।
ਜੇ ਚਰਨਜੀਤ ਚੰਨੀ ਦੇ ਆ ਤਾਂ ਡਾਕਟਰ ਅਮਰ ਸਿੰਘ ਵੀ ਆ, ਔਰ ਮੈਂਬਰ ਪਾਰਲੀਮੈਂਟ ਨੇ ਮੌਜੂਦਾ ਉਹ ਕਾਂਗਰਸ ਪਾਰਟੀ ਦੇ, ਗਾਂਧੀ ਪਰਿਵਾਰ ਦੇ ਵੀ ਉਹ ਨੇੜੇ ਨੇ। ਦੇਖੋ ਇਹ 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 ਕੀ ਕਿਹਦੇ ਤੇ ਕਾਂਗਰਸ ਪਾਰਟੀ ਕਹਿ ਲਓ ਕਿਹਨੂੰ ਥਾਪੜਾ ਦਿੰਦੀ ਹੈ, ਕਿਹਨੂੰ ਪੂਰੀ ਰੋਲ ਦਿੰਦੀ ਹੈ, ਉਹ ਸਮਾਂ ਦੱਸੂਗਾ।
ਹੂੰ। ਹੂੰ।
ਕਈ ਚਿਹਰੇ ਸਰਗਰਮ ਨੇ, ਧੜੇਬੰਦੀਆਂ ਦੇ ਉਭਾਰ ਵੀ ਹੋਏ ਨੇ, ਪਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪੰਜ ਮੁੱਖ ਮੰਤਰੀ ਹੈ, ਪੰਜਾਂ 'ਚ ਹੁਣ ਕਈਆਂ ਦੇ ਨਾਂ ਤੇ ਤਾਂ ਕਾਂਟੀ ਵੱਜ ਗਈ ਹੈ।
ਹੂੰ।
ਜੇ ਦੇਖੀਏ ਤਾਂ ਬਾਜਵਾ ਸਾਹਿਬ ਵੀ ਮੇਰੇ ਖਿਆਲ ਆ ਆ ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਉਹ ਸਰਗਰਮ ਨਜ਼ਰ ਆਉਂਦੇ ਸੀ, ਉਹ ਵੀ ਉਹਨਾਂ ਦਾ ਨਾਂ, ਉਹ ਰਾਜਾ ਵੜਿੰਗ ਦਾ ਨਾਂ, ਇਹ ਕਿ ਇੱਕ ਵਾਰ ਬੈਕਫੁੱਟ ਤੇ ਚਲੇ ਗਏ ਆ।
ਹੂੰ। ਬਿਲਕੁਲ।
ਸੁਖਜਿੰਦਰ ਸਿੰਘ ਰੰਧਾਵੇ ਦਾ ਵੀ ਕੋਈ ਐਡਾ ਹੁਣ ਮਤਲਬ ਠੀਕ ਹੈ, ਚਰਚਾਵਾਂ ਹੈਗੀਆਂ ਨੇ ਨਾਵਾਂ ਤੇ, ਪਰ ਉਹ ਉਹ ਨਾਂ ਦੀ ਲੋਕਾਂ 'ਚ ਵੀ ਚਰਚਾ ਚਾਹੀਦੀ ਹੈ ਨਾ।
ਬਿਲਕੁਲ।
ਲੋਕ ਕਿੰਨੀ ਕੁ ਉਹਨੂੰ ਮਾਨਤਾ ਦਿੰਦੇ ਆ ਜਾਂ ਲੋਕਾਂ 'ਚ ਕਿੱਡਾ ਕੁ ਉਹਨਾਂ ਲੀਡਰਾਂ ਦਾ ਵਿਸ਼ਵਾਸ ਰਹਿ ਗਿਆ।
ਹੂੰ।
ਇਹ ਕਾਂਗਰਸ ਹਾਈ ਕਮਾਨ ਨੂੰ ਹੁਣ ਸਾਰਾ ਕੁਝ ਹੀ ਦੇਖਣਾ ਪਊਗਾ ਜਿਹੜੇ ਹਾਲਾਤ ਨੇ।
ਗੱਲ ਤਾਂ ਉਹੀ ਹੈ ਨਾ ਜੋਗਿੰਦਰ, ਜਿਸ ਤਰੀਕੇ ਦੇ ਨਾਲ ਚਾਰ ਪੰਜ ਚਿਹਰੇ ਆਪਣੇ ਆਪ ਨੂੰ ਕਿਆਸ ਰਹੇ ਨੇ ਕਿ ਵੀ ਅਸੀਂ ਮੁੱਖ ਮੰਤਰੀ ਬਣ ਸਕਦੇ ਹਾਂ, ਉਹ ਸਭ ਨੂੰ ਪਤਾ ਕਿਹੜੇ ਚਿਹਰੇ ਨੇ, ਪਰ ਉਹ ਨਾ ਹੋਵੇ ਕਿ ਵੀ ਜਿਹਦਾ ਕਿਸੇ ਨੇ ਸੋਚਿਆ ਨਾ ਹੋਵੇ, ਜ਼ਿਕਰ ਨਾ ਹੋਵੇ ਤੇ ਦਾਅਵੇਦਾਰੀ ਸਿੱਧੇ ਉਹਦੇ ਹੱਥ 'ਚ ਹੋਵੇ।
ਇਹ ਦੇਖੋ ਇਹ ਤਾਂ ਇਹ ਤਾਂ ਹੁੰਦਾ ਹੀ ਆ। ਵੈਸੇ ਵੀ ਜੇ ਆਪਾਂ ਕੁਦਰਤ ਵੱਲੋਂ ਵੀ ਦੇਖਦੀਏ ਦੇਖ ਲਈਏ ਲਗਨ ਬਈ ਜਿਹਦੇ ਸਿਰ ਤੇ ਤਾਜ ਉਹਨੇ ਸਜਾਉਣਾ।
ਹੂੰ।
ਦੇਖੋ ਜਿਹੜੇ ਰੂਹਾਨੀਅਤ ਨੂੰ ਮੰਨਣ ਵਾਲੇ ਆ ਲੋਕ, ਖਾਸ ਕਰ ਪੰਜਾਬ ਦੀ ਧਰਤੀ ਤੇ ਤਾਂ ਕਹਿ ਲਓ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਤਾਂ ਇਹ ਗੱਲ ਤੋਂ ਆਪਾਂ ਮੁਨਕਰ ਹੋ ਹੀ ਨਹੀਂ ਸਕਦੇ ਨਾ ਵੀ ਪਤਾ ਨਹੀਂ ਕਿਹਦੇ ਸਿਰ ਤੇ ਉਹਨੇ ਤਾਜ ਸਜਾ ਦੇਣਾ।
ਹੂੰ। ਜੀ। ਹੂੰ।
ਵਾਕਈ।
ਕਿਸੇ ਨੇ ਇਹ ਥੋੜ੍ਹੀ ਸੋਚਿਆ ਸੀ ਵੀ ਇੱਕ ਮਾਸਟਰ ਦਾ ਮੁੰਡਾ ਭਗਵੰਤ ਮਾਨ, ਇੱਕ ਹਾਸ ਰਸ ਕਲਾਕਾਰ, ਸੀਐਮ ਦੀ ਕੁਰਸੀ ਤੱਕ ਪਹੁੰਚ ਜੂ, ਉਹ ਵੀ ਪੰਜਾਬ ਵਰਗੇ ਸੂਬੇ 'ਚ, ਹਨਾ। ਮਤਲਬ ਕੀ ਕਿਹਦੇ ਸਿਰ ਤੇ ਕਦੋਂ ਤਾਜ ਸੱਜ ਜਾਣਾ ਜਾਂ ਕਿਹਨੂੰ ਲੋਕਾਂ ਨੇ ਮਾਨਤਾ ਦੇ ਦੇਣੀ ਆ, ਇਹ ਤਾਂ ਹੁਣ ਤੁਹਾਨੂੰ ਪਤਾ ਵੀ ਰਾਤੇ ਰਾਤ 'ਚ, ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਆ, ਰਾਤੇ ਰਾਤ 'ਚ ਸਟਾਰ ਬਣ ਜਾਂਦੇ ਆ ਬੰਦੇ, ਤੇ ਜਿਹੜੇ ਸਟਾਰ ਨੇ ਉਹ ਰਾਤੇ ਰਾਤ 'ਚ ਜ਼ੀਰੋ ਹੋ ਜਾਂਦੇ।
ਬਿਲਕੁਲ। ਵਾਕਈ। ਵਾਕਈ।
ਹੂੰ ਜੀ ਜੀ।
ਹੂੰ। ਖੈਰ ਜੋਗਿੰਦਰ ਜੀ, ਗੱਲਬਾਤ ਅੱਗੇ ਵਧਾਉਂਦੇ ਹਾਂ ਆਪਾਂ ਕਿ ਵੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਲੋਕਾਂ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਲਗਨ ਦੇਖੋ, ਜੇ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਦਾ ਇਹਨਾਂ ਚੋਣਾਂ 'ਚ ਬਹੁਤਾ ਇੰਟਰਸਟ ਨਹੀਂ ਹੈਗਾ।
ਹੂੰ।
ਜੇ ਤੁਸੀਂ ਕਹੋ ਨਾ ਠੀਕ ਹੈ, ਇੱਕ ਮਤਲਬ ਲੀਡਰਸ਼ਿਪ ਦਾ ਇੰਟਰਸਟ ਹੈਗਾ, ਪਾਰਟੀਆਂ ਦਾ ਇੰਟਰਸਟ ਹੈਗਾ, ਜਾਂ ਸਾਰੀਆਂ ਧਿਰਾਂ ਇਹਨਾਂ ਚੋਣਾਂ ਨੂੰ ਮਤਲਬ ਉਸ ਮਤਲਬ ਕਹਿ ਲਓ ਪੂਰੀ ਪੱਬਾਂ ਭਾਰ ਹੋ ਕੇ ਲੜ ਰਹੀਆਂ ਨੇ, ਪਰ ਪਰ ਇਹ ਲੋਕਾਂ ਦਾ ਨਹੀਂ ਐਡਾ ਹੈਗਾ।
ਹੂੰ। ਹੂੰ। ਜੀ।
ਠੀਕ ਹੈ, ਇੱਕ ਜਿਵੇਂ ਕਹਿ ਲਓ ਉਮੀਦਵਾਰਾਂ ਦੀ ਵੀ ਜੇ ਹੁਣ ਗੱਲ ਕਰੀਏ, ਜੇ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਗੱਲ ਕਰਦੇ ਹੋ ਤਾਂ ਸਾਰੀਆਂ ਧਿਰਾਂ ਨੇ ਬਹੁਤੀਆਂ, ਹੁਣ ਬੀਜੇਪੀ ਦੀ ਤੁਸੀਂ ਗੱਲ ਲਾ ਲਓ, ਬੀਜੇਪੀ ਦੇਖੋ ਪੰਜਾਬ 'ਚ ਚੋਣਾਂ ਮਤਲਬ ਪਿੰਡਾਂ ਤੱਕ ਆਪਣੀ ਪਹੁੰਚ ਦੀ ਗੱਲ ਕਰਦੀ ਹੈ, ਜਾਂ ਤੁਸੀਂ ਪਹਿਲਾਂ ਵੀ ਆਪਾਂ ਨਵਜੋਤ ਸਿੱਧੂ ਦੀ ਵੀ ਗੱਲ ਕੀਤੀ ਹੈ, ਬੀਜੇਪੀ ਦੇ ਵੀ ਕਿੱਡਾ ਕੁ ਫਾਇਦਾ ਹੋਊਗਾ।
ਹੂੰ। ਹੂੰ।
ਹੁਣ ਤੁਸੀਂ ਦੇਖੋ ਪੱਚੀ ਬਲਾਕ ਸੰਮਤੀ ਜ਼ੋਨ ਨੇ, ਤੁਸੀਂ ਦਾਖੇ ਹਲਕੇ 'ਚ ਹੀ ਲਾ ਲਓ, ਇੱਕ ਕੈਂਡੀਡੇਟ ਇਹਨਾਂ ਨੂੰ ਮਿਲਿਆ,
ਜੀ। ਹੂੰ।
ਮਤਲਬ ਕਹਿਣ ਤੋਂ ਭਾਵ ਹੈ ਹੁਣ ਜੇ ਪੱਚੀ ਬਲਾਕ ਸੰਮਤੀ ਜੇ ਇੱਕ ਇੱਕ ਜ਼ੋਨ ਤੇ ਚੋਣ ਲੜ ਰਹੀ ਹੈ ਜਾਂ ਦੋ ਜ਼ੋਨਾਂ ਤੇ ਚੋਣ ਲੜ ਰਹੀ ਹੈ, ਮਤਲਬ ਇਹ ਦੇਖੋ ਇਹ ਤੋਂ ਇਹ ਵੀ ਲੱਗਦਾ ਨਾ ਵੀ ਲੋਕਾਂ ਦਾ ਐਡਾ ਰੁਝਾਨ ਨਹੀਂ ਹੈਗਾ ਦੂਜੀਆਂ ਪਾਰਟੀਆਂ ਲਈ। ਬੀਜੇਪੀ ਨਹੀਂ, ਤੁਸੀਂ ਕਾਂਗਰਸ ਪਾਰਟੀ ਆ, ਇੱਥੋਂ ਤੱਕ ਕਿ ਸੱਤਾਧਾਰੀ ਧਿਰ ਨੂੰ ਵੀ ਮਤਲਬ ਠੀਕ ਆ ਕੁਝ ਹਲਕੇ ਹੋਣਗੇ ਜਿੱਥੇ ਮਤਲਬ ਬਹੁਤ ਸਾਰਾ ਟਕਰਾਅ ਹੈ ਜਾਂ ਜਿੱਥੇ ਆਪਸੀ ਹੈਗਾ, ਨਹੀਂ ਤਾਂ ਬਹੁਤੇ ਥਾਵਾਂ ਤੇ ਉਮੀਦਵਾਰ ਹੀ ਨਹੀਂ ਮਿਲੇ ਪਾਰਟੀਆਂ ਨੂੰ।
ਵਾਕਈ। ਹੂੰ। ਵਾਕਈ।
ਅਕਾਲੀ ਦਲ ਜ਼ਰੂਰ ਬਹੁਤ ਜ਼ਿਆਦਾ ਬਾਦਲ ਧੜਾ ਬੜੀ ਸਰਗਰਮੀ ਨਾਲ ਲੜ ਰਿਹਾ, ਜਾਂ ਉਹਨਾਂ ਨੂੰ ਇਹ ਹੈਗਾ ਵੀ ਅਸੀਂ ਜਿਸ ਤਰ੍ਹਾਂ ਤਰਨ ਤਾਰਨ ਇਲੈਕਸ਼ਨ ਤੋਂ ਉਹਨਾਂ ਦੇ ਹੌਸਲੇ ਵਧੇ ਆ ਵੀ ਇਸ ਇਹਨਾਂ ਇਲੈਕਸ਼ਨਾਂ 'ਚ ਵੀ ਅਸੀਂ ਪਿੰਡਾਂ 'ਚ ਆਪਣੀ ਜਿਹੜੀ ਆ ਹੋਂਦ ਨੂੰ ਬਰਕਰਾਰ ਕਰੀਏ ਜਾਂ ਬਹਾਲ ਕਰੀਏ, ਜਿਹੜੀ ਖੁਸ਼ੀ ਖੁਸ਼ੀ ਹੋਈ ਉਹਨਾਂ ਦੀ ਉਹ ਹੈਗੀ ਆ ਪਾਵਰ ਜਾਂ ਤਾਕਤ, ਪਰ ਲੱਗਦਾ ਨਹੀਂ ਪਿਆ ਐਡਾ ਲੋਕਾਂ ਦਾ ਰੁਝਾਨ ਨਹੀਂ ਹੈਗਾ।
ਹੂੰ। ਜੀ।
ਤੇ ਬਾਕੀ ਤੁਸੀਂ ਦੇਖਿਆ ਕਿ ਸੱਤਾਧਾਰੀ ਧਿਰ ਨੇ ਵੀ ਕਈ ਥਾਵਾਂ ਤੇ ਤਾਂ ਵਿਰੋਧੀਆਂ ਨੂੰ ਛਾਂਗ ਹੀ ਦਿੱਤਾ, ਭਾਵੇਂ ਡੈਮੋਕ੍ਰੇਸੀ ਜਾਂ ਉਹਦਾ ਘਾਣ ਹੈ, ਪਰ ਦੇਖਿਆ ਜਾਵੇ ਤਾਂ ਇਹ ਵੀ ਹੈ ਵੀ ਖੈਰ ਬਦਲਾਅ ਵਾਲੀ ਪਾਰਟੀ ਤੋਂ ਕੁਛ ਚਾਹੀਦਾ ਨਹੀਂ ਸੀ, ਪਰ ਦੂਜੀਆਂ ਧਿਰਾਂ ਵੀ ਇਸ ਇਸ ਮਤਲਬ ਜੇ ਕਾਂਗਰਸ ਪਾਰਟੀ ਰਹੀ ਹੈ ਜਾਂ ਅਕਾਲੀ ਦਲ ਰਹੀ ਹੈ, ਇਹ ਵੀ ਬਥੇਰਾ ਆਪਦੇ ਸਮੇਂ 'ਚ ਇਹ ਜਿਹਾ ਕਰਦੇ ਰਹੇ ਆ, ਔਰ ਇਹ ਇੱਕ ਦੂਜੇ ਦਾ ਜਵਾਬ ਹੀ ਦਿੰਦੇ ਆ ਜਿਹੜੇ ਹਾਲਾਤ ਬਣੇ ਹੋਏ।
ਵਾਕਈ। ਹੂੰ। ਹੂੰ।
ਇੱਥੇ ਜੋਗਿੰਦਰ ਜੀ, ਇਹ ਵੀ ਜ਼ਿਕਰਯੋਗ ਹੈ ਕਿ ਜਦੋਂ ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ ਤਾਂ ਕਾਫੀ ਜਗ੍ਹਾ ਤੇ ਵਿਵਾਦ ਹੋਇਆ, ਖਾਸ ਤੌਰ ਤੇ ਡੇਰਾ ਬਾਬਾ ਨਾਨਕ ਤੇ ਪਟਿਆਲਾ ਦਾ ਨਾਂ ਇਹ 'ਚ ਟੌਪ ਤੇ ਆ। ਪਰ ਦੂਜੇ ਪਾਸੇ ਹਲਕਾ ਦਾਖੇ ਦਾ ਵੀ ਜ਼ਿਕਰ ਕਰਨਾ ਬਣਦਾ, ਕਿਉਂਕਿ ਉੱਥੇ ਇੱਕ ਬੜੀ ਕਹਿ ਲਓ ਇੱਕ ਚੰਗੀ ਤਸਵੀਰ ਵੀ ਦੇਖਣ ਨੂੰ ਮਿਲੀ ਕਿ ਬੜੀ ਸ਼ਾਂਤੀਪੂਰਵਕ ਤਰੀਕੇ ਨਾਲ ਕਹਿ ਲਓ ਨਾਮਜ਼ਦਗੀਆਂ ਭਰੀਆਂ ਗਈਆਂ ਔਰ ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਇਕੱਠ ਕੀਤਾ। ਨਹੀਂ ਤਾਂ ਆਮ ਤੌਰ ਤੇ ਵੱਡਾ ਇਕੱਠ ਕਰਦੇ ਨੇ ਤਾਂ ਵਾਦ ਵਿਵਾਦ ਬਹੁਤ ਹੁੰਦਾ, ਪਰ ਉੱਥੇ ਵੱਡਾ ਇਕੱਠ ਹੋਇਆ ਔਰ ਬਿਨਾਂ ਕਿਸੇ ਵਿਵਾਦ ਤੋਂ ਨਾਮਜ਼ਦਗੀਆਂ ਭਰੀਆਂ ਗਈਆਂ ਨੇ।
ਦੇਖੋ ਲਗਨ, ਇੱਥੇ ਜਿਹੜੀ ਆਮ ਆਦਮੀ ਪਾਰਟੀ ਦੀ ਅਗਵਾਈ ਕਰਦੇ ਨਾ ਉਹ ਕੰਗ ਸਾਹਿਬ, ਮੈਂ ਉਹਨਾਂ ਦਾ ਰੀਅਲੀ ਸੱਚੀ ਤੁਹਾਨੂੰ ਦੱਸਾਂ, ਮੇਰੇ ਮਨ 'ਚ ਉਹਨਾਂ ਪ੍ਰਤੀ ਸਤਿਕਾਰ ਹੈ।
ਹੂੰ।
ਦੇਖੋ ਉਹ ਉਹ ਉਹਨਾਂ ਦੀ ਭਾਵਨਾ ਉਹ ਲੋਕ ਪੱਖੀ ਹੈ, ਉਹ ਮਤਲਬ ਇੱਕ ਜ਼ਿੰਮੇਵਾਰ ਲੀਡਰ ਨੇ ਕਹਿ ਲਓ।
ਜੀ। ਹੂੰ।
ਤੇ ਉਹਨਾਂ ਦੇ ਹਲਕੇ 'ਚ ਇਹ ਮੈਨੂੰ ਮੈਨੇ ਮੈਂ ਦੇਖਿਆ ਉਹਨਾਂ ਨੇ ਬੜਾ ਵੱਡਾ ਇਕੱਠ ਕੀਤਾ।
ਜੀ।
ਔਰ ਇਸ ਹਲਕੇ 'ਚ ਜੇ ਆਮ ਆਦਮੀ ਪਾਰਟੀ ਠੀਕ ਹੈ, ਦੂਜੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਇੱਕ ਲਹਿਰ ਸੀ, ਇੱਕ ਹਵਾ ਸੀ ਔਰ ਬਣੇ ਬਣਾਈ ਕਹਿ ਲਓ ਇੱਕ ਮਿਲਿਆ ਸਭ ਨੂੰ ਜੇ ਵਿਧਾਇਕ ਚੁਣੇ ਗਏ ਜਾਂ ਹੋਰ।
ਹੂੰ।
ਇੱਥੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨਾ ਜਾਂ ਐਡਾ ਵੱਡਾ ਇਕੱਠ ਕਰਨਾ ਜਾਂ ਕਹਿ ਲਓ ਜਿੱਦਾਂ ਤੁਸੀਂ ਕਿਹਾ ਕਿ ਕਿਸੇ ਤਰ੍ਹਾਂ ਦੀ ਵੀ ਧੱਕੇਸ਼ਾਹੀ ਤੋਂ ਜਾਂ ਕਿਸੇ ਵਾਦ ਵਿਵਾਦ ਤੋਂ ਬਚ ਕੇ ਜਾਂ ਦੂਜੀਆਂ ਕਹਿ ਲਓ ਲੋਕਤੰਤਰ ਦੀ ਉਹ ਉਹਦੇ ਉਹਦੇ ਨਾਲ ਜੁੜ ਕੇ ਇਲੈਕਸ਼ਨ ਲੜਨੀ, ਇਹ ਇੱਕ ਬੜੀ ਵੱਡੀ ਗੱਲ ਹੈ।
ਹਾਂ। ਹੂੰ।
ਔਰ ਜਿਸ ਤਰ੍ਹਾਂ ਉਹ ਉਹ ਕਰਪਸ਼ਨ ਦੇ ਖਿਲਾਫ ਲੜਦੇ ਨਜ਼ਰ ਆਉਂਦੇ ਆ ਜਾਂ ਕਿਸੇ ਵੀ ਕਿਸੇ ਵੀ ਮੁੱਦੇ ਤੇ ਉਹ ਉਹ ਮਤਲਬ ਹਰ ਮੁੱਦੇ ਤੇ ਇੱਕ ਵਿਲੱਖਣ ਤਸਵੀਰ ਪੇਸ਼ ਕਰਦੇ ਆ।
ਜੀ।
ਮਤਲਬ ਇਹ ਇਹਨਾਂ ਇਲੈਕਸ਼ਨਾਂ 'ਚ ਵੀ ਜੇ ਉਹ ਉਹ ਇੱਦਾਂ ਦੀ ਕੋਈ ਧੱਕੇਸ਼ਾਹੀ ਜਾਂ ਕੋਈ ਕਿਸੇ ਦੇ ਕਾਗਜ਼ ਰੱਦ ਕਰਵਾ ਦਿੰਦੇ ਜਾਂ ਹੋਰ ਕਰਵਾ, ਉਹ ਬਣਦਾ ਵੀ ਨਹੀਂ।
ਹੂੰ।
ਇਹ ਜੀ ਇਹ ਇਹ ਸ਼ਖਸੀਅਤ ਜਿਹੜੀ ਜਿਹੜੀ ਲੋਕਾਂ 'ਚ ਸਤਿਕਾਰੀ ਜਾਂਦੀ ਹੋਵੇ ਨਾ, ਜਿਨ੍ਹਾਂ ਦਾ ਈਵਨ ਮੈਂ ਇਹ ਵੀ ਸੁਣਿਆ ਵੀ ਜਿਹੜੇ ਮਤਲਬ ਵਿਰੋਧੀ ਧਿਰਾਂ ਦੇ ਨਾ ਜਿਹੜੇ ਲੀਡਰ ਨੇ ਉਹ ਵੀ ਉਹਨਾਂ ਦਾ ਸਤਿਕਾਰ ਕਰਦੇ ਆ ਕੰਗ ਸਾਹਿਬ ਦਾ, ਜਾਂ ਉਹਨਾਂ ਦੇ ਕੰਮਾਂ ਨੂੰ ਸਲਾਹੁੰਦੇ ਆ, ਜਾਂ ਜਿਸ ਤਰ੍ਹਾਂ ਉਹ ਕਰਪਸ਼ਨ ਦੇ ਖਿਲਾਫ ਲੜਦੇ ਆ ਤਾਂ ਉਹਨਾਂ ਦਾ ਇੱਕ ਵੱਖਰਾ ਇੱਕ ਵਿਲੱਖਣ ਚਿਹਰਾ ਉਹਨਾਂ ਦਾ ਰਾਜਨੀਤੀ 'ਚ, ਜਿਹਨੂੰ ਜਿਹਨੂੰ ਸਤਿਕਾਰਦੇ ਆ ਲੋਕ।
ਹੂੰ। ਜੀ। ਹੂੰ। ਜੀ। ਹੂੰ।
ਜੀ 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 ਜੀ।
ਪਰ ਇਹ ਜੋਗਿੰਦਰ ਜੀ, ਜਦੋਂ ਡੇਰਾ ਬਾਬਾ ਨਾਨਕ ਦੇ ਵਿੱਚ ਵਿਵਾਦ ਹੋਇਆ ਤਾਂ ਐਮ ਐਲ ਰੰਧਾਵਾ, ਜਿਹੜੇ ਡੇਰਾ ਬਾਬਾ ਨਾਨਕ ਦੇ ਰੰਧਾਵਾ ਨੇ, ਉਹਨਾਂ ਦੇ ਬਿਆਨਾਂ ਤੇ ਕਾਫੀ ਜ਼ਿਆਦਾ ਵਿਵਾਦ ਹੋਇਆ ਔਰ ਕਾਫੀ ਹੁਣ ਕਈ ਵਿਵਾਦਾਂ 'ਚ ਘਿਰੇ ਵੀ ਨੇ ਉਹ।
ਦੇਖੋ ਲਗਨ, ਪਤਾ ਕੀ ਆ ਵੀ ਕਈ ਹਲਕੇ ਇਹੋ ਜਿਹੇ ਹੈਗੇ ਆ ਜਿੱਥੇ ਰਾਜਨੀਤਿਕ ਚਿਹਰੇ ਚਿਹਰੇ ਜਿਹੜੇ ਅਗਵਾਈ ਕਰਦੇ ਨੇ, ਉਹ ਚਿਹਰਿਆਂ ਦੀ ਆਪਸੀ ਖਿੱਚੋਤਾਣ ਬਹੁਤ ਜ਼ਿਆਦਾ। ਔਰ ਜਿੱਥੇ ਕਹਿ ਲਓ ਕਈਆਂ ਕਈਆਂ ਵਿਰੋਧੀ ਧਿਰਾਂ ਨੇ, ਜੇ ਕਾਂਗਰਸ ਸੱਤਾ ਸੀ ਤਾਂ ਦੂਜੀਆਂ ਧਿਰਾਂ ਜਦੋਂ ਵਿਰੋਧ ਸੀ, ਅਕਾਲੀ ਦਲ ਸੀ ਜਾਂ ਹੋਰ ਸੀ, ਤਾਂ ਜਿੱਥੇ ਕਹਿ ਲਓ ਧੱਕੇਸ਼ਾਹੀ ਹੁੰਦੀ ਰਹੀ ਹੈ ਨਾ, ਉੱਥੇ ਲੋਕ ਮਨਾਂ 'ਚ ਜਾਂ ਜਿਹੜੀ ਵਿਰੋਧੀ ਧਿਰ ਦੀ ਲੀਡਰਸ਼ਿਪ ਹੁੰਦੀ ਆ ਉਹਨਾਂ ਦੇ ਮਨਾਂ 'ਚ ਇੱਕ ਨਾ ਜ਼ਰੂਰ ਹੁੰਦਾ ਵੀ ਜਦੋਂ ਸਾਡੀ ਵਾਰੀ ਆਈ ਫਿਰ ਦੇਖਾਂਗੇ।
ਹੂੰ। ਹੂੰ।
ਜਿਵੇਂ ਤੁਸੀਂ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਹੈ ਤਾਂ ਰੰਧਾਵਾ ਸਾਹਿਬ ਦਾ ਉਸ ਪੁੱਤਰ ਕਹਿ ਰਿਹਾ ਸੀ ਵੀ ਚੈਲੰਜ ਕਰਕੇ ਵੀ ਜਦੋਂ ਸਾਡੀ ਵਾਰੀ ਆਈ ਫਿਰ ਤੁਹਾਨੂੰ ਦੇਖਾਂਗੇ।
ਹੂੰ।
ਤੇ ਉਹ ਫਿਰ ਕਈ ਥਾਵਾਂ ਤੇ ਇੱਦਾਂ ਜਿਵੇਂ ਉਹ ਵਲਟੋਹੇ ਹੋਣਾਂ ਨੇ ਕਿਹੜਾ ਘੱਟ ਗੁਜ਼ਾਰੀ ਹੈ,
ਜੀ।
ਜਾਂ ਦਰਸ਼ਨ ਬਰਾੜ ਦਾ ਨਾਂ ਆਉਂਦਾ ਸੀ, ਉਹਨਾਂ ਨੇ ਉਹਨਾਂ ਨੇ ਵੀ ਉਹ ਵੀ ਕਾਗਜ਼ ਖਿੱਚੋਤਾਈ ਪਾੜਦੇ ਹੀ ਰਹੇ ਆ ਵਿਰੋਧੀਆਂ ਦੇ। ਫਿਰ ਕਈ ਥਾਵਾਂ ਤੇ ਮਤਲਬ ਇਦਾਂ ਦਾ ਨਾ ਮਾਹੌਲ ਬਣ ਜਾਂਦਾ, ਲੋਕਾਂ ਦੇ ਮਨਾਂ 'ਚ ਇੱਕ ਭੜਾਸ ਹੁੰਦੀ ਆ ਜਾਂ ਲੋਕ ਮਨਾਂ 'ਚ ਇੱਕ ਇਹ ਹੁੰਦਾ ਵੀ ਯਾਰ ਜਦੋਂ ਸਾਡੀ ਵਾਰੀ ਆਈ ਅਸੀਂ ਜਵਾਬ ਦੇਵਾਂਗੇ।
ਹੂੰ
ਤੇ ਉਹ ਕਈ ਥਾਵਾਂ ਤੇ ਜਵਾਬ ਵੀ ਦਿੱਤਾ ਗਿਆ, ਪਰ ਇਹ ਸਾਰਾ ਕੁਝ ਕੁੱਲ ਰਲਾ ਮਿਲਾ ਕੇ ਪੰਜਾਬ ਜਾਂ ਲੋਕਾਂ ਦੇ ਜਾਂ ਲੋਕਤੰਤਰ ਦੇ ਪੱਖ 'ਚ ਨਹੀਂ ਹੈਗਾ।
ਹੂੰ
ਇਹ ਇਹ ਨਹੀਂ ਆਪਾਂ ਇਹ 'ਤੇ ਮੋਹਰ ਲਾ ਸਕਦੇ, ਪ- ਕਿਉਂਕਿ ਇਲੈਕਸ਼ਨ ਦਾ ਦੇਖੋ ਹਰ ਬੰਦੇ ਨੂੰ ਹੱਕ ਹੈ, ਹਰ ਬੰਦੇ ਨੂੰ ਅਧਿਕਾਰ ਹੈ ਕਿ ਉਹ ਚੋਣ ਮੈਦਾਨ 'ਚ ਆਵੇ।
ਜੀ
ਨਾਲੇ ਫਿਰ ਫਿਰ ਇਹ ਇਹ ਜਿਹੜੇ ਚੁਣੇ ਵੀ ਜਾਂਦੇ ਆ ਨਾ ਜੇ ਲੀਡਰ, ਤੁਸੀਂ ਕਹਿ ਲਓ ਜਿਹੜੇ ਚਾਹੇ ਉਹ ਬਲਾਕ ਸੰਮਤੀ ਮੈਂਬਰ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਜਿਹੜਾ ਦੂਜੇ ਦੇ ਕਾਗਜ਼ ਰੱਦ ਕਰਕੇ ਚੁਣਿਆ ਵੀ ਜਾਂਦਾ ਨਾ, ਉਹਨੂੰ ਲੋਕ ਨਹੀਂ ਮਾਨਤਾ ਦਿੰਦੇ।
ਬਿਲਕੁਲ। ਹੂੰ ਇਹ ਤਾਂ ਹੈ।
ਉਹ ਇੱਕ ਲੀਡਰ ਬਣ ਜਾਂਦਾ, ਪਰ ਉਹਨੂੰ ਲੋਕ ਤਾਂ ਜਦੋਂ ਪਿੰਡ 'ਚ ਹੋਵੇ ਜਾਂ ਬਾਹਰ ਹੋਵੇ, ਅਗਲੇ ਕਹਿੰਦੇ ਯਾਰ ਇਹ ਤਾਂ ਧੱਕੇਸ਼ਾਹੀ ਨਾਲ ਬਣਿਆ ਹੋਇਆ।
ਬਿਲਕੁਲ। ਹੂੰ ਬਿਲਕੁਲ।
ਅਸਲੀ ਤਾਂ ਅਸਲੀ ਤਾਂ ਉਹਨੂੰ ਹੀ ਮੰਨਦੇ ਜਦੋਂ ਐਨ ਫਸ ਕੇ ਜਾਂ ਭਿੜ ਕੇ ਬੰਦਾ ਉੱਭਰਦਾ ਹੈ ਨਾ। ਉਹ ਉਹ ਵੀ ਗੱਲ ਅਸਲੀ ਤਾਂ ਉਹੀ ਹੁੰਦੀ ਹੈ।
ਵਾਕਈ।
ਫਿਰ ਐਵੇਂ ਇਦਾਂ ਇਸ ਰੂਪ 'ਚ ਤਾਂ ਠੀਕ ਆ, ਤੁਸੀਂ ਇਹਨੂੰ ਥੋਪੇ ਹੋਏ ਲੀਡਰ ਕਹਿ ਸਕਦੇ ਹੋ, ਮਤਲਬ ਲੋਕਾਂ ਤੇ ਥੋਪ ਦੇਣਾ ਹੈ ਨਾ, ਜਿਹੜੀ ਜਿਹੜਾ ਅਸਲ ਰਾਹ ਹੈ ਜਾਂ ਅਸਲੀ ਲੜ ਕੇ ਥੱਲਿਓਂ ਉੱਠਣਾ, ਉਹ ਉਹ ਗੱਲ ਨਹੀਂ ਬਣਦੀ ਗੀ।
ਹੂੰ ਜੀ।
ਜੀ ਜੀ।
ਬਿਲਕੁਲ। ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਅੱਜ ਅਸੀਂ ਪੰਜਾਬ ਨਾਲ ਸੰਬੰਧਿਤ ਵੱਖ-ਵੱਖ ਵਿਸ਼ਿਆਂ ਤੇ ਬੜੀ ਅਹਿਮ ਚਰਚਾ ਕੀਤੀ ਹੈ ਔਰ ਬਹੁਤ ਤੁਸੀਂ ਵਿਸਤਾਰਪੂਰਵਕ ਢੰਗ ਨਾਲ ਜਾਣਕਾਰੀ ਵੀ ਸਾਂਝੀ ਕੀਤੀ ਹੈ। ਜੁੜਨ ਲਈ ਬਹੁਤ-ਬਹੁਤ ਧੰਨਵਾਦ ਜੀ।
ਧੰਨਵਾਦ ਲਗਨ ਜੀ।
ਸਰ, ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.